ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ zora chahal channel ਦੇ ਉੱਤੇ। ਤੇ ਅੱਜ ਆਪਾਂ ਆਪਣੇ ਮਿਲਦੇ ਹਾਂ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਾਂ ਆਪਣੇ ਬਲੌਗ ਦੇ ਵਿੱਚ ਦਿਖਾਵਾਂਗੇ ਤੁਹਾਨੂੰ ਆਪਾਂ ਆਪਣੇ ਖੇਤ ਸਮਾਰੀ ਬਾੜੀ ਸਬਜ਼ੀਆਂ ਵਾਲੀ ਤੇ ਨਵੀਆਂ ਲਾਈਆਂ ਸਬਜ਼ੀਆਂ, ਜਿਵੇਂ ਸ਼ਲਗਮ ਵਗੈਰਾ, ਗਾਜਰਾਂ, ਮੂਲੀਆਂ। ਤੇ ਠੰਡ ਦੇ ਵਿੱਚ ਖਾਵਾਂਗੇ ਆਪਾਂ ਮੂਲੀਆਂ ਦੇ ਪਰੌਂਠੇ ਵਗੈਰਾ। ਉਹ ਹੁਣ ਆਪਾਂ ਤਿਆਰੀ ਚੱਲ ਰਹੀ ਹੈ ਤੇ ਦਿਖਾਉਣਾ ਤੁਹਾਨੂੰ ਅੱਜ ਬਲੌਗ ਦੇ ਵਿੱਚ ਆਪਾਂ ਇਹ ਸਾਰਾ ਕੁਝ। ਲਓ ਜੀ, ਆਪਣੀ ਹੋ ਗਈ ਸਾਰੀ ਤਿਆਰੀ ਤੇ ਕੋਠੇ ਦੇ ਮੂਹਰੋਂ ਸਾਰਾ ਖੱਬਲ ਘੜਤਾ, ਘੜ ਘੜ ਕੇ ਅੱਗ ਲਾ ਕੇ ਮਚਾ ਕੇ ਸਾਫ਼ ਕਰਤਾ ਤੇ ਕਿਆਰੀ ਦੀ ਕਰਤੀ ਸਫਾਈ। ਤੇ ਹੁਣ ਲਾਵਾਂਗੇ ਆਪਾਂ ਗਾਜਰਾਂ ਦੇ ਬੀਜ ਤੇ ਮੂਲੀਆਂ ਦੇ ਬੀਜ ਦੱਬਾਂਗੇ ਨਾਲੇ, ਤੇ ਦਿਖਾਉਣਾ ਤੁਹਾਨੂੰ ਬਲੌਗ ਦੇ ਵਿੱਚ ਜੀ। ਲਓ ਜੀ, ਆਪਣੀ ਕਿਆਰੀ ਹੋ ਗਈ ਤਿਆਰ ਤੇ ਆਪਾਂ ਵੱਟਾਂ ਬਣਾ ਲਈਆਂ ਤੇ ਹੁਣ ਆਪਾਂ ਸ਼ਲਗਮ ਲਾਉਣ ਲੱਗਿਆ ਵੱਟਾਂ ਦੇ ਉੱਤੇ। ਤੇ ਦੇਖੋ। ਆਪਾਂ ਇਹ ਜਿਹੜਾ ਸ਼ਲਗਮ ਲਾਉਣਾ, ਇਹ ਮੰਨ ਕੇ ਚੱਲੋ ਵੀ ਗਿੱਠ ਕੁ ਦੀ ਦੂਰੀ ਤੇ ਲਾਉਣੇ ਹੁੰਦੇ ਹੈਗੇ। ਇਹਦੇ ਨਾਲ ਇੱਕ ਤਾਂ ਐ ਹੋ ਜਾਂਦਾ, ਜੇ ਜ਼ਿਆਦਾ ਸੰਘਣੇ ਹੋ ਜਾਣ ਤਾਂ ਫਲ ਦੀ ਚੌੜਾਈ ਜਾਂ ਫਲ ਛੋਟਾ ਰਹਿ ਜਾਂਦਾ ਗਾ। ਇਹ ਜਿੰਨਾ ਸਿੱਧਾ ਹੋਊਗਾ, ਓਨਾ ਫਲ ਵਧੀਆ ਹੋਊ ਤੇ ਹੈਵੀ ਹੋਊ ਆਪਣਾ ਦੇਖਣ 'ਚ ਵੀ ਤੇ ਸਿਹਤ ਪੱਖੋਂ ਜਿਵੇਂ ਵੀ ਲਾ ਲਓ ਵੀ ਖੁੱਲਾ ਜਿੰਨਾ ਲੱਗਿਆ ਹੋਊਗਾ, ਓਨਾ ਵਧੀਆ ਰਹੂਗਾ। ਐਂ ਵੀ ਨਹੀਂ ਹੈਗਾ ਵੀ ਆਪਾਂ ਜ਼ਿਆਦਾ ਖੁੱਲਾ ਲਾਉਣਾ ਵੀ ਫੁੱਟ ਫੁੱਟ ਤੇ ਲਾ ਲਈਏ, ਵੀ ਐਸਟੀਮੇਟ ਆਪਣਾ ਗਿੱਠ ਕੁ ਜਾਂ ਸਵਾ ਗਿੱਠ। ਆਪਣੇ ਜੀ ਸ਼ਲਗਮ ਲੱਗ ਗਏ ਸਾਰੇ ਤੇ ਹੁਣ ਆਪਾਂ ਲਾਵਾਂਗੇ ਮੂਲੀਆਂ ਤੇ ਸ਼ਲਗਮ ਰੱਖੋ ਸਾਈਡ ਤੇ। ਲਓ ਜੀ, ਆਪਾਂ ਲਾ ਰਹੇ ਹਾਂ ਮੂਲੀ ਤੇ ਦੇਖੋ, ਇਹ ਥੋੜੀ ਸੰਘਣੀ ਲੱਗੂਗੀ। ਇਹ ਜਿਹੜਾ ਆਪਣਾ ਮੂਲੀ ਦਾ ਬੀਜ ਆ ਗਿਆ, ਇਹ ਥੋੜਾ ਜਿਹਾ ਸੰਘਣਾ ਲੱਗਦਾ ਹੁੰਦਾ, ਕਿਉਂਕਿ ਜਿਹੜਾ ਇਹ ਮੂਲੀ ਹੋ ਗਈ, ਇਹ ਮੰਨ ਕੇ ਚੱਲੋ ਵੀ ਜ਼ਿਆਦਾ ਚੌੜਾਈ 'ਚ ਨਹੀਂ ਜਾਂਦੀ, ਇਹ ਲੰਬਾਈ 'ਚ ਜਾਂਦੀ ਹੁੰਦੀ ਹੈਗੀ। ਤੇ ਜਿੰਨਾ ਇਹ ਸੰਘਣਾ ਹੋਵੇ, ਓਨਾ ਲਓ ਜੀ, ਆਪਣੀਆਂ ਮੂਲੀਆਂ ਵੀ ਫਿਨਿਸ਼ ਹੋ ਗਈਆਂ ਤੇ ਖਤਮ ਹੋ ਗਿਆ ਮੂਲੀਆਂ ਤੇ ਆਪਣੀ ਇੰਨੀ ਕੁ ਵੱਟ ਰਹਿ ਗਈ। ਇਹਦੇ ਲਈ ਆਪਾਂ ਕੱਲ ਨੂੰ ਲੈ ਕੇ ਆਵਾਂਗੇ ਹੋਰ ਵੀ। ਤੇ ਇਹ ਆ ਗਈਆਂ ਆਪਣੀਆਂ ਮਿਰਚਾਂ ਤੇ ਸਾਰਾ ਕੁਝ ਆਪਣਾ ਮਤਲਬ ਘਰ ਦਾ ਹੀ ਹੁੰਦਾ, ਇਕੱਲਾ ਆਪਾਂ ਨੂਣ ਹੀ ਦੁਕਾਨ ਤੋਂ ਲਿਆਉਣੇ ਆਂਗੇ। ਆਪਣੇ ਸਾਰੇ ਮਸਾਲੇ ਵਗੈਰਾ ਆਪਾਂ ਘਰੇ ਤਿਆਰ ਕਰਦੇ ਆਂ। ਇੱਧਰ ਹਲਦੀ ਵੀ ਆਪਣੀ ਘਰ ਦੀ ਆ ਗਈ ਜੀ। ਤੇ ਅਮਰੂਦ ਆ ਗਿਆ, ਦੇਖੋ ਫਲ ਬਹੁਤ ਲੱਗਿਆ ਅਮਰੂਦ ਨੂੰ ਐਤਕੀ, ਪਰ ਹਲੇ ਥੋੜਾ ਕੱਚਾ ਗਾ। ਲਓ ਜੀ, ਆਪਣੀ ਕਿਆਰੀ ਹੋ ਗਈ ਸਾਰੀ ਤਿਆਰ ਤੇ ਹੁਣ ਆਪਾਂ ਚੱਲਦੇ ਆਂ ਘਰ ਨੂੰ। ਤੇ ਆਪਣੀਆਂ ਕੁਝ ਗੱਲਾਂ ਕੱਲ ਵਿੱਚ ਰਹਿ ਗਈਆਂ ਸੀ ਆਪਣੀ ਕੱਲ ਵਾਲੇ ਬਲੌਗ ਦੇ ਵਿੱਚ, ਤੇ ਉਹ ਅੱਜ ਆਪਾਂ ਦੇਖਦੇ ਆਂ ਜੇ ਇੱਕ ਦੋ ਕੁ ਗੱਲਾਂ ਹੋਰ ਕੰਟੀਨਿਊ ਹੋ ਜਾਣ। ਤੇ ਮੰਨ ਕੇ ਚੱਲੋ ਵੀ ਇੱਕ ਆਪਣੇ ਪੰਜਾਬ ਦੇ ਵਿੱਚ ਰੈਟ ਰੇਸ ਬਹੁਤ ਚੱਲ ਰਹੀ ਆ। ਰੈਟ ਰੇਸ ਮਤਲਬ ਭੇਡ ਚਾਲ ਕਹਿ ਲਈਏ ਜਿਹਨੂੰ ਆਪਾਂ। ਜਿਵੇਂ ਜੇ ਕਿਸੇ ਬੰਦੇ ਨੇ ਇੱਕ ਕੰਮ ਸਟਾਰਟ ਕਰ ਲਿਆ ਤੇ ਉਹਦੇ ਵਿੱਚ ਉਹਨੂੰ ਫਾਇਦਾ ਦਿਖ ਰਿਹਾ ਹੈ, ਤਾਂ ਦੂਸਰੇ ਬੰਦੇ ਇਹ ਨਹੀਂ ਸੋਚ ਰਹੇ ਵੀ ਮੈਂ ਇਹਨੂੰ ਕਰ ਲੂੰਗਾ ਜਾਂ ਨਾ। ਉਹ ਸਿਰਫ ਉਹਦੇ ਮਗਰ ਲੱਗ ਕੇ ਉਹਨੂੰ ਫੋਲੋ ਕਰ ਰਹੇ ਨੇ। ਮੰਨ ਕੇ ਚੱਲੋ ਵੀ ਜੇ ਕੋਈ ਵੀ ਬੰਦਾ ਆਪਣੇ ਇੰਡੀਆ ਦੇ ਵਿੱਚੋਂ ਕੋਈ ਬਾਹਰ ਚੱਲ ਗਿਆ, ਉਹ ਬਾਹਰ ਜਾ ਕੇ ਕਾਮਯਾਬ ਹੋ ਗਿਆ, ਇੱਕ ਜਣੇ ਨੂੰ ਮੰਨ ਕੇ ਚੱਲੋ ਵੀ ਵਧੀਆ ਕੰਮ ਮਿਲ ਗਿਆ ਜਾਣ ਸਾਰ ਤੇ ਉਹਦੀ ਵਧੀਆ ਸੈਲਰੀ ਹੈਗੀ, ਉਹ ਤਾਂ ਦੂਸਰਾ ਬੰਦਾ ਉਹਦੇ ਮਗਰ ਲੱਗ ਕੇ ਵੀ ਆਪਣਾ ਪੰਜਾਬ ਛੱਡ ਕੇ, ਵਾਹਣ ਵੇਚ ਕੇ ਬਾਹਰ ਜਾਊਗਾ। ਉਹਨੂੰ ਪਰ ਇਹ ਨਹੀਂ, ਉਹਦੇ ਇੱਕ ਬੰਦੇ ਕੋਲ ਤਾਂ ਸਕਿੱਲਸ ਹੈਗੀਆਂ ਨੇ, ਇੱਕ ਕੋਲ ਸਕਿੱਲ ਨਹੀਂ ਹੈਗੀਆਂ। ਹੁਣ ਜਿਹਦੇ ਕੋਲ ਸਕਿੱਲ ਨਹੀਂ ਹੈਗੀਆਂ, ਉਹ ਦੂਸਰੇ ਦੇ ਮਗਰ ਲੱਗ ਕੇ, ਮਤਲਬ ਭੇਡ ਚਾਲ ਹੋ ਗਈ, ਉਹ ਆਪਦਾ ਵਾਹਣ ਵੇਚ ਕੇ ਬਾਹਰ ਜਾ ਰਿਹਾ, ਪਰ ਉਹ ਬਾਹਰ ਜਾ ਕੇ ਉਹ ਦੂਸਰੇ ਦੇ ਬਰੋਬਰ ਕਾਮਯਾਬ ਨਹੀਂ ਹੁੰਦਾ, ਕਿਉਂਕਿ ਉਹਦੇ ਕੋਲ ਸਕਿੱਲ ਨਹੀਂ ਹੈਗੀਆਂ। ਇਹਦੇ ਕਰਕੇ ਆਪਣਾ ਦਿਨੋਂ ਦਿਨ ਆਪਣਾ ਖੇਤੀਬਾੜੀ ਘਟਦੀ ਜਾਂਦੀ ਹੈਗੀ ਤੇ ਨਾਲੇ ਵਿਕਦੀ ਵੀ ਜਾਂਦੀ ਆ। ਜਿਹੜੇ ਲੋਕ ਤਾਂ ਵੱਡੇ ਨੇ, ਉਹ ਦਿਨੋਂ ਦਿਨ ਵੱਡੇ ਹੁੰਦੇ ਜਾਂਦੇ ਨੇ ਤੇ ਜਿਹੜੇ ਛੋਟੇ ਕਿਸਾਨ ਨੇ, ਉਹ ਦਿਨੋਂ ਦਿਨ ਛੋਟੇ ਹੁੰਦੇ ਆ ਰਹੇ ਨੇ। ਤੇ ਇੱਕ ਗੱਲ ਹੋਰ ਜੀ, ਆਪਣੇ ਪੰਜਾਬ ਦੇ ਲੋਕਾਂ ਦੇ ਵਿੱਚ ਪੇਸ਼ੈਂਸ ਬਿਲਕੁਲ ਨਹੀਂ ਹੈਗੀ, ਮਤਲਬ ਸਬਰ ਬਿਲਕੁਲ ਨਹੀਂ ਹੈਗਾ। ਮੰਨ ਕੇ ਚੱਲੋ ਵੀ ਇੱਕ ਬੰਦਾ ਥੋੜ੍ਹੇ ਟਾਈਮ ਦੇ ਵਿੱਚ ਪਾਸ ਹੋ ਗਿਆ, ਮੰਨ ਕੇ ਚੱਲੋ ਉਹਦਾ ਬਿਜ਼ਨਸ ਸਕਸੈਸਫੁਲ ਹੋ ਗਿਆ, ਕਿਉਂਕਿ ਉਹਦੇ ਕੋਲ ਸਕਿੱਲ ਜ਼ਿਆਦਾ ਸੀਗੀ, ਤੇ ਦੂਸਰੇ ਨੇ ਉਹਦੇ ਨਾਲ ਮਗਰ ਲੱਗ ਕੇ ਉਹੀ ਬਿਜ਼ਨਸ ਸਟਾਰਟ ਕਰਿਆ ਸੀ, ਉਹਦੇ ਕੋਲ ਸਕਿੱਲ ਹੈ ਨਹੀਂ ਸੀਗਾ, ਉਹ ਓਨਾ ਛੇਤੀ ਗਰੋ ਨਹੀਂ ਕੀਤਾ ਉਹਨੇ, ਪਰ ਉਹਦੇ ਕੋਲੇ ਪੇਸ਼ੈਂਸ ਹੈ ਨਹੀਂਗਾ। ਤੇ ਇਹਦੇ ਲਈ ਉਹ ਕੀ ਕਰੂ? ਉਹ ਆਖੂ ਵੀ ਇਹ ਕੰਮ ਵਧੀਆ ਨਹੀਂ, ਉਹ ਛੱਡ ਦੂਗਾ। ਜਦੋਂ ਉਹਦਾ ਕੰਮ ਅੱਧ 'ਚ ਜਾਂਦਾ, ਉਹ ਛੱਡ ਦਿੰਦਾ ਤੇ ਉੱਥੇ ਉਹਨੂੰ ਫੇਰ ਘਾਟਾ ਪੈ ਜਾਂਦਾ। ਇਹਦੇ ਲਈ ਕੋਈ ਵੀ ਬਿਜ਼ਨਸ ਸਟਾਰਟ ਕਰਨਾ, ਕੁਛ ਵੀ ਕਰਨਾ, ਕੰਮ ਲਾ ਲਓ, ਸਟੱਡੀ ਕਰ ਲਓ, ਪੇਸ਼ੈਂਸ ਚਾਹੀਦੀ ਆ। ਹੁਣ ਮੰਨ ਕੇ ਚੱਲੋ ਆਪਾਂ ਖੇਤਾਂ 'ਚ ਫਿਰਦੇ ਹਾਂ ਤੇ ਇਹਦੇ ਲਈ ਹੁਣ ਇਹ ਤਾਂ ਹੈ ਨਹੀਂ ਵੀ ਆਪਾਂ ਅੱਜ ਝੋਨਾ ਲਾਤਾ ਤੇ ਕੱਲ੍ਹ ਨੂੰ ਵੱਢਿਆ ਜਾਵੇ। ਇਹਦੇ ਲਈ ਵੀ ਆਪਾਂ ਨੂੰ 6 ਮਹੀਨੇ ਦਾ ਸਬਰ ਕਰਨਾ ਪੈਂਦਾ। ਅੱਜ ਲਾਤਾ, ਕੱਲ੍ਹ ਨੂੰ ਰੇਹ ਲਾਇਆ, ਪਾਣੀ ਲਾਇਆ, ਸਪਰੇਅ ਕਰੀ, ਫਿਰ ਹੌਲੀ ਹੌਲੀ ਝੋਨਾ ਪੱਕਿਆ, ਫਿਰ ਸਪਰੇਅ ਕਰੀ, ਫਿਰ ਕਿਤੇ ਵੱਢਿਆ, ਫਿਰ ਮੰਡੀ 'ਚ ਸਿੱਟਿਆ, ਫਿਰ ਆੜ੍ਹਤ ਵਿਕਿਆ ਆਪਣਾ ਇਹ, ਫਿਰ ਆੜ੍ਹਤੀਏ ਨੇ ਪੈਸੇ ਪਾਏ, ਫਿਰ ਆਪਣੇ ਕੋਲੇ ਪੈਸੇ ਆਉਂਦੇ ਨੇ। ਆਪਾਂ 6 ਮਹੀਨਿਆਂ 'ਚ ਹੌਲੀ ਹੌਲੀ ਸਬਰ ਕਰਕੇ, ਇਹ ਪੇਸ਼ੈਂਸ ਦੱਸਿਆ ਜਾਂਦਾ ਹੈ ਹਰੇਕ ਚੀਜ਼ ਦੇ ਵਿੱਚ। ਤੇ ਕਈ ਲੋਕਾਂ ਦੇ ਵਿੱਚ ਪੇਸ਼ੈਂਸ ਬਿਲਕੁਲ ਨਹੀਂ ਹੁੰਦੀ ਤੇ ਇਹ ਪੇਸ਼ੈਂਸ ਬਹੁਤ ਵੱਡੀ ਚੀਜ਼ ਹੈ ਜੀ। ਲਓ ਜੀ, ਹੁਣ ਆਪਾਂ ਚੱਲਦੇ ਹਾਂ ਘਰੇ, ਖੇਤੋਂ ਸਾਰਾ ਕੰਮ ਨਿਬੜ ਗਿਆ ਤੇ ਮਿਲਦੇ ਹਾਂ ਹੁਣ ਆਪਾਂ ਤੁਹਾਨੂੰ ਘਰੇ ਜਾ ਕੇ ਜੀ। ਇੱਧਰ ਹੀ ਸਾਡੇ ਪਿੰਡ ਨਾਲ ਨਾਲ ਵਾਢੀ ਦਾ ਕੰਮ ਵੀ ਚੱਲ ਪਿਆ ਤੇ ਵਿੱਚ ਦੀਆਂ ਇਹ ਜੀਰੀਆਂ ਖੜੀਆਂ ਨੇ। ਲਓ ਜੀ, ਆਪਾਂ ਪਹੁੰਚ ਚੁੱਕੇ ਆ ਪਿੰਡ ਤੇ ਆਹ ਆ ਗਿਆ ਆਪਣੇ ਪਿੰਡ ਦਾ ਸਰਕਾਰੀ ਸਕੂਲ। ਤੇ ਇਹ ਆਸੇ-ਪਾਸੇ ਦੇ ਪਿੰਡਾਂ 'ਚ ਬਹੁਤ ਫੇਮਸ ਆ ਜੀ ਸਾਡੇ ਪਿੰਡ ਦਾ ਸਰਕਾਰੀ ਸਕੂਲ। ਤੇ ਇਹ ਆ ਗਈ ਪਿੰਡ ਦੀ ਫਿਰਨੀ। ਲਓ ਜੀ, ਆਪਾਂ ਪਹੁੰਚਣ ਵਾਲੇ ਆ ਘਰੇ ਤੇ ਅੱਜ ਆਪਾਂ ਆਪਦੇ ਘਰੇ ਨਹੀਂ ਜਾ ਰਹੇ, ਆਪਾਂ ਜਾ ਰਹੇ ਹਾਂ ਅੱਜ ਯਾਦਵਿੰਦਰ ਦੇ ਘਰੇ। ਇਹਨਾਂ ਦੀ ਚੱਲ ਰਹੀ ਹੈ ਇੱਕ ਕੰਬਾਈਨ ਦੀ ਸਰਵਿਸ, ਰਿਪੇਅਰ ਕਰ ਰਹੇ ਨੇ ਕਿਉਂਕਿ ਹੁਣ ਸੀਜ਼ਨ ਆਉਣ ਵਾਲਾ ਗਾ।